ਜੀ ਬਹੁਤ ਖੁਸ਼ੀ ਹੈ ਦੇਖੋ ਕਰੋੜ ਦਾ ਨਾਮ ਆਇਆ ਜਿਹਦਾ ਨਿਕਲਿਆ ਉਹਨੂੰ ਕਿੰਨੀ ਖੁਸ਼ੀ ਹੋਊਗੀ ਸਾਨੂੰ ਤਾਂ ਇੰਨੀ ਖੁਸ਼ੀ ਹੈ ਕਿ ਕਹਿਣ ਦੀ ਕੋਈ ਹੱਦ ਹੀ ਨਹੀਂ ਕਿਉਂਕਿ ਮਿਹਨਤ ਬਹੁਤ ਕੀਤੀ ਸੀ ਮੈਂ ਪਹਿਲਾਂ ਵੀ ਕਿਹਾ ਉਹਦਾ ਰਿਜ਼ਲਟ ਆਇਆ ਜੀ ਕਰੋੜ ਰੁਪਏ ਦਾ ਇਨਾਮ ਆਇਆ ਤੇ 10 ਲੱਖ ਰੁਪਏ ਦਾ ਨਾਮ ਆਇਆ ਤੇ ਉਮੀਦ ਕਰਦੇ ਹਾਂ ਜਿਹੜੀ ਕੱਲ ਡਰਾ ਹੋਣਾ 200 ਰੁਪਏ ਵਾਲੀ ਦਾ ਉਹਦੇ 'ਚ ਵੀ ਚੌਕਾ ਛੱਟਾ ਕੋਈ ਵਾਜੇਗੀ ਤੱਕ 1.5 ਕਰੋੜ ਦਾ ਨਾਮ ਆ ਜਾਏ ਕੋਈ 10 ਲੱਖ ਦਾ ਆ ਜਾਏ ਕੁਛ ਨਾ ਕੁਛ ਤਾਂ ਆਊ ਭਾਈ ਖਾਲੀ ਤਾਂ ਨਹੀਂ ਜਾਂਦੇ ਹਰ ਵੀਡੀਓ ਨਹੀਂ ਕਹੀਦਾ ਭਰੋਸਾ ਕਰਦੇ ਨੇ ਉਮੀਦ ਤਾਂ ਪੂਰੇ ਉਤਰਦੇ ਹੁੰਦੇ ਬਿਲਕੁਲ ਜ ਕੁਛ ਸਾਡੀ ਫਰੋਡ ਵਾਲੀ ਵੀਡੀਓ ਦੇਖ ਕੇ ਕੋਈ ਚੈਟ ਕਰਕੇ ਕਿਸੇ ਨਾਲ ਫੋਟੋ ਫੂਟੋ ਜੀ ਦੇਖ ਕੇ ਉਹਨੇ ਪੈਸੇ ਪਾ ਦਿੰਦੇ ਝਾਸੇ ਚ ਆ ਜਾਂਦੇ ਆ ਅਸੀਂ ਹਰ ਵੀਡੀਓ ਵਿੱਚ ਕਹਿੰਦੇ ਆ ਕਿ ਦੁਕਾਨਾਂ ਤੋਂ ਟਿਕਟਾ ਖਰੀਦੋ ਫਿਜ਼ੀਕਲ ਟਿਕਟਾ ਹੁਣ ਇਹਨਾਂ ਕੋਲ ਟਿਕਟ ਆ ਉਹ ਤਾਂ ਵੈਲੀਊ ਆ ਜੇ ਫੋਟੋ ਲੈ ਕੇ ਆ ਜਾਂਦੇ ਕਿ ਮੇਰੇ ਕੋਲ ਤਾਂ ਫੋਟੋ ਆਈ ਹੈ ਜੀ ਉਹਦੀ ਕੋਈ ਵੈਲੀਊ ਨਹੀਂ ਹੋਣੀ ਸੀ ਫਿਜ਼ੀਕਲ ਟਿਕਟ ਦੁਕਾਨਾਂ ਤੋਂ ਖਰੀਦੋ ਤੇ ਦੁਕਾਨਾਂ ਤੋਂ ਰਿਜ਼ਲਟ ਕੋ ਚੈੱਕ ਕਰਾਓ ਇਹਨਾਂ ਨੇ ਵੀ ਦੁਕਾਨ ਤੇ ਅੱਗੇ ਚੈੱਕ ਕਰਾ ਲਾਈਵ ਆਏ ਤੁਹਾਡੇ ਸਾਹਮਣੇ ਮੈਂ ਤਾਂ ਨਹੀਂ ਬੁਲਾਇਆ ਨਾ ਮੈਨੂੰ ਪਤਾ ਸੀ ਕੀ ਨਿਕਲੀ ਹੈ ਇਹੀ ਪ੍ਰੋਸੈਸ ਹੈ ਤੁਸੀਂ ਨੈਟ ਤੋਂ ਨਹੀਂ ਪਾਣੀ ਤੇ ਨੈਟ ਤੋਂ ਨਹੀਂ ਚੈੱਕ ਕਰਨਾ ਦੁਕਾਨਾਂ ਖੁੱਲੀਆਂ ਨਹੀਂ ਤਾਂ ਹੀ ਹੈ ਕਿ ਤੁਸੀਂ ਸਹੀ ਜਗ੍ਹਾ ਤੇ ਜਾਓ ਕਿੰਨੇ ਬੰਦੇ ਨੂੰ ਕਿੰਨੇ ਬੰਦੇ ਨੂੰ ਕਰੋੜ ਦਾ ਨਾਮ ਦਿੱਤਾ ਕਿੰਨੇ ਬੰਦੇ ਨੂੰ ਮੈਂ ਪਹਿਲਾਂ ਦੱਸਦਾ ਜੀ ਕਿ ਅੱਜ ਤੱਕ ਮੇਰੇ ਹਿਸਾਬ ਨਾਲ 14 ਤੋਂ 15 ਥੋੜੇ ਟਾਈਮ 'ਚ ਹੀ 2-3 ਸਾਲਾਂ 'ਚ ਕਰੋੜਪਤੀ ਬਣਾ ਚੁੱਕੇ ਆ ਇਹ ਹਲੇ ਸ਼ੁਰੂਆਤ ਕੀਤੀ ਹੈ ਮੈਂ ਹਰ ਵੀਡੀਓ 'ਚ ਕਹਿੰਦਾ ਹਲੇ ਗਾਂਧੀ ਬ੍ਰਦਰਸ ਛੋਟਾ ਹੈ ਬੱਚਾ ਹਲੇ ਇਹਨੇ ਵੱਡਾ ਹੋਣਾ 2-3 ਸਾਲ ਤੱਕ ਜਦੋਂ ਤੁਹਾਨੂੰ ਥਾਂ-ਥਾਂ ਬ੍ਰਾਂਚਾਂ ਦੇਖਣੀਆਂ ਚਲੋ ਪਰਮਾਤਮਾ ਮਿਹਰ ਕਰੇ ਜਿਵੇਂ ਜਿਹੜੇ ਬੋਲ ਬੋਲੇ ਸੱਚ ਹੋਣ ਕਿਉਂਕਿ ਮੈਂ ਹਮੇਸ਼ਾ ਵਾਹਿਗੁਰੂ ਦਾ ਸਾਥ ਲੈ ਕੇ ਹੀ ਤੇ ਅਰਦਾਸ ਕਰਕੇ ਹੀ ਹਰ ਕੰਮ ਕਰਦਾ ਤੇ ਉਹੀ ਮੇਰ ਬਰਕਤ ਹੈ ਜੀ ਅੱਜ ਜੋ ਹੋਇਆ ਡੈਡੀ ਨੇ ਵੀ ਬਹੁਤ ਮਿਹਨਤ ਕੀਤੀ 12 ਸਾਲ ਦੀ ਉਮਰ ਤੋਂ ਕੰਮ ਕੀਤਾ ਸੀ ਅੱਜ ਆ ਲੈਵਲ ਤੇ ਪਹੁੰਚਿਆ ਦੁਸ਼ਮਣ ਵੀ ਬਹੁਤ ਬਣ ਗਏ ਨਜਾਇਜ਼ ਹੀ ਤੇ ਪਿਆਰ ਕਰਨ ਵਾਲੇ ਵੀ ਬਹੁਤ ਬਣ ਗਏ ਜਿਨ੍ਹਾਂ ਨੇ ਨਹੀਂ ਕਿਸੇ ਨੂੰ ਤੇ ਜਮਾਈ ਉਹਨਾਂ ਨੂੰ ਕੀ ਕਹਿਣਾ ਜਾ ਰਿਹਾ ਹਾਂ ਜਿਨ੍ਹਾਂ ਨੇ ਕੋਈ ਦੱਸਦਾ ਜਿਨ੍ਹਾਂ ਨੇ ਕਿਸਮਤ ਜਮਾਈ ਹੈ ਜੀ ਜਿਨ੍ਹਾਂ ਨੇ ਨਹੀਂ ਜਮਾਈ ਹੈ ਕੋਈ ਤਾਂ ਚਲੋ ਕੋਈ ਗੱਲ ਨਹੀਂ ਬੈਟਰ ਲੱਕ ਨੈਕਸਟ ਟਾਈਮ ਕਹਿ ਸਕਦੇ ਹੁਣ ਤਾਂ ਸਮਾਂ ਮਤਲਬ ਫੋਟੋ ਦਿਖਾ ਦੇਣਾ ਉਹਦੀ ਸਰ ਜਿਹੜਾ ਪ੍ਰੋਸੈਸ ਆ ਪੇਮੈਂਟ ਦਾ ਉਹ ਕੀ ਹੈ ਕਿੱਦਾਂ ਮਿਲੂਗੀ ਹੁਣ ਹਾਂਜੀ 2-3 ਮਹੀਨੇ ਦਾ ਪ੍ਰੋਸੈਸ ਹੁੰਦਾ ਜੀ ਕਲੇਮ ਫਾਰਮ ਜਮਾ ਕਰਨਾ ਪੈਂਦਾ ਪੈਨ ਕਾਰਡ ਆਧਾਰ ਕਾਰਡ 3-4 ਨੋਟਰੀ ਅਟੈਸਟ ਫੋਟੋਆਂ ਲੱਗਦੀਆਂ ਕੈਨਸਲ ਚੈੱਕ ਲੱਗਦਾ ਤੁਹਾਡੇ ਬੈਂਕ ਨੂੰ ਵੈਰੀਫਾਈ ਕਰਨ ਲਈ ਇਸ ਤੋਂ ਇਲਾਵਾ ਇੱਕ ਕਲੇਮ ਫਾਰਮ ਲੱਗਦਾ ਜੀ ਇਸ ਤੋਂ ਇਲਾਵਾ ਕੁਝ ਨਹੀਂ ਲੱਗਦਾ winner ਨੂੰ ਕੋਈ ਪੈਸਾ ਨਹੀਂ ਦੇਣਾ ਪੈਂਦਾ ਕਿ ਮੇਰਾ ਇਨਾਮ ਦਾ ਪ੍ਰੋਸੈਸ ਕਰਵਾ ਦਿਓ ਜਾਂ GST ਟਾਈਪ ਕੁਝ ਵੀ ਜੋ ਅੱਜ ਕੱਲ੍ਹ ਇੰਟਰਨੈਟ ਤੇ ਬਹੁਤ ਫਰੌਡ ਚੱਲ ਰਿਹਾ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ ਕਿਉਂਕਿ ਤੁਸੀਂ ਕੀ ਫਰੌਡ ਤੋਂ ਬਚਣਾ ਹੈ ਲਾਟਰੀ ਦਾ ਫਰੌਡ ਬਹੁਤ ਚੱਲ ਰਿਹਾ ਉਸ ਤੋਂ ਬਚਣਾ ਜੀ ਤੇ ਨੈਟ ਤੋਂ ਕੁਝ ਵੀ ਨਹੀਂ ਖਰੀਦਣਾ ਦੁਕਾਨਾਂ ਤੋਂ ਖਰੀਦਣਾ ਤੇ ਦੁਕਾਨਾਂ ਤੋਂ ਚੈੱਕ ਕਰਾਣਾ ਕੁੱਲ ਮਿਲਾ ਕੇ ਕੀ ਪੀਲ ਕਰੋਗੇ ਕਿ ਕਿੰਨੇ ਕਿੰਨੇ ਬ੍ਰਾਂਚਾ ਸਾਡੀ 5 ਬ੍ਰਾਂਚਾ ਹੋ ਗਈਆਂ ਜੀ 2026 ਦੇ ਵਿੱਚ 15 ਹੋ ਜਾਣਗੀਆਂ ਪਹਿਲਾਂ 5 ਬ੍ਰਾਂਚਾ ਦਾ ਮੈਂ ਤੁਹਾਨੂੰ ਜੇ ਲਾਵਾ ਤੁਮਾਚ ਭਾਜੀ ਇਹ ਮੈਂ ਲਾ ਲਉਣਾ ਇਹ ਜੀ ਜੀ ਕਰੋੜ ਦੀ ਟਿਕਟ ਜਿਹੜੀ ਅੱਜ ਹੀ ਵਿਕੀ ਸੀ ਸ਼ਾਮ ਨੂੰ 4:30 ਵਜੇ ਤੋਂ ਬਾਅਦ ਵੀ ਕਿਹਦੇ ਕਿੰਨੀ ਦੇਰ ਪਹਿਲਾਂ ਲੈ ਕੇ ਗਏ ਸ਼ਾਮ ਨੂੰ 4:30 ਵਜੇ ਲੈ ਆਏ 4:30 ਵਜੇ ਸਾਢੇ 5:00 ਦੇ ਵਿੱਚ ਸਾਢੇ 5:00 ਜਾਂ 6:00 ਦੇ ਵਿੱਚ ਇਹ ਲੋਕ ਕਹੀ ਕਹਿੰਦੇ ਹਨ ਕਿ ਭਾਈ ਅੱਜ ਖੀਰਲਾ ਦੇਣਾ ਜਾਂ ਦੋ ਦਿਨ ਰਹਿ ਗਏ ਇਹਦੇ ਵਿੱਚ ਕਿੱਥੋਂ ਨਿਕਲਣੀ ਹੈ ਇਹ ਲਾਈਵ ਐਗਜ਼ਾਮਪਲ ਹੈ ਜੀ ਅੱਜ ਹੀ ਲੱਗੇਗੇ ਤੇ ਅੱਜ ਹੀ ਕਰੋੜਪਤੀ ਬਣ ਗਏ 500 ਰੁਪਏ ਦੇ ਵਿੱਚ ਅੱਗੇ ਲੈ ਆ ਭਾਈ ਨੂੰ ਅੱਗੇ ਲੈ ਆ ਅੱਜ ਹੀ ਲੱਗੇ ਆਓ ਭਾਈ ਅੱਜ ਭਾਈ ਅੱਗੇ ਲੈ ਆਓ ਸ਼ਾਮ ਨੂੰ ਵੀਰੇ ਕੋਲ ਸ਼ਾਮ ਨੂੰ ਭਾਈ ਦਰਾ ਜੋ ਗਿਆ ਮਾਇਸ ਸੋ ਸਟੇਕ ਮਾਰਾ ਹਾਜੀ ਇੱਕ ਇੱਕ ਕਿਹੜਾ ਗਿਆ ਮਾਇਸ ਉਹ ਕਿਹੜਾ ਆਪਾਂ ਲਈ ਕੀ ਨਾਮ ਆ ਜੀ ਹਾਜੀ ਆ ਛੱਡ ਦਿਓ ਮਾਈ ਦਾ ਲੱਗਿਆ ਆ ਇਲਾਕੇ 7 ਵਜੇ ਕਰੂ ਸੀ ਥੋੜਾ ਕਿਹੋ ਭਾਈ ਅੱਗੇ ਥੋੜਾ ਹੋਰ ਆ ਜਾਓ ਭਾਜੀ ਕੀ ਨਾਮ ਆ ਤੁਹਾਡਾ ਭਾਜੀ ਕੀ ਨਾਮ ਆ ਮੇਰਾ ਗੁਰਿੰਦਰ ਸਿੰਘ ਜੀ ਕਿੱਥੇ ਰਹਿੰਦੇ ਨੇ ਮੈਂ ਹੁਸ਼ਿਆਰਪੁਰ ਦਾ ਹਾਂ ਜੀ ਸ਼ਰਪੁਰ ਤੋਂ ਆਉਂਦਾ ਹਾਂ ਹਾਂ ਜੀ ਕੀ ਕੰਮ ਕਰਦੇ ਮੈਂ ਆਪਣੇ ਫਾਦਰ ਦੇ ਨਾਲ ਬਿਜ਼ਨਸ ਕਰਦਾ ਹਾਂ ਜੀ ਅੱਛਾ ਜੀ ਹਾਂ ਜੀ ਤੁਸੀਂ ਜਾਨੇ ਅੰਗ ਟੈਂਕ ਪਾਈ ਅੱਜ ਇਹਨਾਂ ਗੱਲਾਂ ਐਕਚੁਅਲੀ ਮੇਰੇ ਇਨ-ਲਾ ਉਸ ਆ ਜੀ ਇੱਥੇ ਤੇ ਅੱਜ ਮਾਨੂੰ ਕੋਈ ਜ਼ਰੂਰੀ ਕੰਮ ਆਇਆ ਸੀਗਾ ਅਸੀਂ ਇੱਥੇ ਨਾਲ ਦੀ ਰੋਡ ਤੇ ਆਏ ਸੀ ਕਿ ਮੇਰਾ ਬੇਟਾ ਕਹਿੰਦਾ ਪਾਪਾ ਮੈਂ ਉਧਰਤੀ ਮੇਰੇ ਸਿਸਟਰ ਇਨ ਲਾ ਨਾਲ ਸੀਗੇ ਤੇ ਉਹ ਮੈਨੂੰ ਕਹਿੰਦੇ ਜੀਜੂ ਤੁਸੀਂ ਦੀਵਾਲੀ ਬੰਪਰ ਦੇਖਿਆ ਮੈਂ ਕਿਹਾ ਹਾਂ ਸੁਣਿਆ ਤਾਂ ਬਹੁਤ ਆ ਯਾਰ ਤੇ ਕਿੱਦਾਂ ਕਰੀਏ ਬਣੇ ਦੀ ਜੀਜੂ ਤੁਸੀਂ ਟਰਾਈ ਕਰੋ ਤਾਂ ਇੱਕ ਕਰੀ ਮੇਰਾ ਬੇਟਾ ਮਗਰ ਪੈ ਗਿਆ ਮੈਨੂੰ ਕਹਿੰਦਾ ਹੁਣੇ ਜ਼ਰੂਰ ਲੈਣਾ ਪਾਪਾ ਆਪਾਂ ਤੇ ਅੰਕਲ ਬੈਠੇ ਸੀ ਉਹਨਾਂ ਨੇ ਹਿੰਕੀ ਬੰਨੇ ਮੈਂ ਕਿਹਾ ਅੰਕਲ ਕਿਹੜੀਆਂ ਟਿਕਟਸ ਹੈਗੀਆਂ ਜੀ ਕਹਿੰਦੇ ਆਹ ਹੈਗੀਆਂ ਲਾਸਟ 5 ਵਜੇ ਆ ਜੀ ਸਾਡੇ ਕੋਲ ਟਿਕਟਸ ਤੇ ਮੈਂ ਬੇਟੇ ਨੂੰ ਪੁੱਛ ਲਗਾ ਚੱਲ ਲੈ ਲਾ ਕੋਈ ਗੱਲ ਨਹੀਂ ਤੇ ਐਂਡ ਉਹਦੇ ਚੋਂ ਆ 1 ਕਰੋੜ ਦਾ ਪ੍ਰਾਈਸ ਉਹ ਪਹਿਲੀ ਵਾਰ ਬਾਈਟ ਹੈ ਫਸਟ ਟਾਈਮ ਜੀ ਲੈ ਇਸ ਕਿਦਾਂ ਮੈਂ ਬਾਈਟ ਕਰੀ ਉਹ ਮੈਂ ਮੈਂ ਇਹ ਸਾ ਬੀਗਨਰਸ ਲੱਗ ਹੁੰਦਾ ਨਾ ਐਡਾ ਸ਼ੁਰੂਆਤੀ ਲੱਗ ਜਿਹਨੂੰ ਕਹਿੰਦੇ ਆ ਉਹ ਬਹੁਤ ਕੰਮ ਕਰਦਾ ਤੇ ਸਾਡੀ ਦੁਕਾਨ ਤੇ ਜਿਹੜੇ ਵੀ ਬੰਦੇ ਆਏ ਆ ਕਈ ਨੇ ਕਿਸੇ ਨੇ ਪਹਿਲੀ ਵਾਰ ਪਾਈ ਸੀ ਤੇ ਕਿਸੇ ਨੇ ਦੂਜੀ ਵਾਰ ਤੇ ਕਿਸੇ ਨੇ ਤੀਜੀ ਵਾਰ ਤੇ ਇੱਕ ਇੱਕ ਕੀ ਹੋਰ ਕਹੂੰਗਾ ਸੌਰੀ ਵੀਰੇ ਇੱਕੀ ਹੋਰ ਕਹੂੰਗਾ ਜਿਹੜੇ ਆਪਾਂ ਕਰਦੇ ਆ ਨਾ ਵੈਮ ਆਵਲਾ ਨੰਬਰ ਦੇ ਦਿਓ ਤੇ ਉਹ ਵਾਲਾ ਨੰਬਰ ਦੇ ਦਿਓ ਆਪਾਂ ਨੰਬਰ ਲੈ ਕੇ ਆਏ ਸੀ ਕੋਈ ਕੁਛ ਨਹੀਂ ਨਹੀਂ ਇਹਨਾਂ ਕੋਲ ਲਾਸਟ ਪੰਜ ਟਿਕਟਸ ਰਹੀਆਂ ਸੀ ਮੈਂ ਬੇਟੇ ਮੇਰੇ ਨੇ ਸਾਰੀਆਂ ਪੜ ਲਈਆਂ ਮੈਂ ਕਿ ਅੰਕਲ ਜੀ ਹੋਰ ਹੈ ਨਹੀਂ ਕਹਿੰਦੇ ਹੈ ਨਹੀਂ ਜੀ ਈਵਨ ਕਿ ਮੇਰੇ ਤੋਂ ਬਾਅਦ ਚਾਰ ਪੰਜ ਬੰਦੇ ਖੜੇ ਸੀਗੇ ਨਾਲ ਲੈਣ ਨੂੰ ਮੈਂ ਕਿ ਅੰਕਲ ਦੇ ਦਿਓ ਜੀ ਇਹ ਸਾਰੀਆਂ ਤੇ ਅਸੀਂ ਪੇਮੈਂਟ ਦੇ ਦਿੱਤੀ ਅਸੀਂ 6:30 ਤੋਂ ਬਾਅਦ ਜੀ ਅੱਜ ਹੀ ਵੀ ਕੀ ਹੈ ਜੀ 31 ਤਰੀਕ ਨੂੰ ਬਾਅਦ ਤੋਂ ਬਾਅਦ ਲਿਖੇ ਲਾਸਟ ਪੰਜ ਟਿਕਟ ਸੀਗੇ ਜੀ ਉੱਥੇ ਦੇ ਉਸ ਤੋਂ ਲਾਉਗਾ ਟਿਕਟ ਨਹੀਂ ਸੀ ਭਾਜੀ ਗਾਂਧੀ ਬਲਵੰਤ ਕਿਹ ਕਹਿਣਾ ਜਾ ਰਹੇ ਹੋ ਦਿਖਾ ਦਿਓ ਜਿੱਦਾਂ ਟਿਕਟ ਦੇਤੀ ਹੈ ਗਾਂਧੀ ਬਲਵੰਤ ਕਿਹ ਕਹਿਣਾ ਜਾ ਰਹੇ ਹੋ ਦੇਖੋ ਪ੍ਰੈਕਟੀਕਲੀ ਗੱਲ ਕਰੀਏ ਤਾਂ ਜੋ ਕਹਿੰਦੇ ਉਹ ਹੈਗਾ ਜੀ ਤੁਹਾਡੇ ਸਾਹਮਣੇ ਐਗਜ਼ਾਮਪਲ ਆ ਭਾਜੀ ਦਾ ਬੜਾ ਸੁਣਿਆ ਨਾਮ ਹਮੇਸ਼ਾ ਸੁਣਦੇ ਰਹੇ ਆ ਬੜੀਆਂ ਲੋਟ ਜਿਹੜਾ ਕੋਈ ਇਹ ਮੇਰੇ ਬ੍ਰਦਰ ਇਨ ਲਾਉ ਪਰੇ ਫੋਨ ਕੀਤਾ ਕਿੰਨੀ ਖੁਸ਼ੀ ਆ ਗਈ ਆ ਉਹ ਖੁਸ਼ੀ ਆ ਭਾਜੀ ਦੇਖੋ ਭਾਜੀ ਪੰਜਾ ਰੋਡ ਦੀ ਕੀ 10 ਲੱਖ ਦੀ ਵੀ ਜਿਹਦਾ ਨਿਕਲਿਆ ਉਹਨੂੰ ਵੀ ਬਹੁਤ ਖੁਸ਼ੀ ਹੋਣੀ ਆ ਇਹ ਤਾਂ ਭੰਗੜੇ ਪਾਣਗੇ ਅੱਜ ਸਾਡੇ ਨਾਲ ਢੋਲੀ ਬੁਲਾਏ ਆ ਸੀ ਹਾਂਜੀ ਚਲੋ ਓਕੇ ਠੀ ਬਹੁਤ ਵਧੀਆ ਬਹੁਤ ਵਧੀਆ ਜੀ ਮਾਹੌਲ ਹੈ ਤੁਹਾਡੇ ਸਾਹਮਣੇ ਸਾਰੇ ਲੋਕ ਖੁਸ਼ ਨੇ ਮੇਨ ਗੱਲ ਇਹ ਹੈ ਕਿ 40 ਸਾਲ ਦੀ ਮਿਹਨਤ ਹੈ ਮੇਰੇ ਫਾਦਰ ਸਾਹਿਬ ਦੀ ਅੱਜ ਦੀ ਮਿਹਨਤ ਨਹੀਂ ਹੈ ਇਹ ਕਿ ਤੁਸੀਂ ਅਸੀਂ ਅੱਜ ਕਹਿ ਸਕੀਏ ਕਿ 2 ਸਾਲ ਪਹਿਲਾਂ ਆਇਆ 3 ਸਾਲ ਪਹਿਲਾਂ ਗਾਂਧੀ ਬ੍ਰਦਰਸ ਨੇ ਇੱਕ ਕਾਊਂਟਰ ਤੋਂ ਸ਼ੁਰੂਆਤ ਹੋਈ ਸੀ ਅੱਜ 5 ਦੁਕਾਨਾਂ ਹੋ ਗਈਆਂ ਨੇ ਤੇ 14 ਤੋਂ 20 20 ਬੰਨਿਆਂ ਤੱਕ ਅਸੀਂ ਕਰੋੜਪਤੀ ਬਣਾ ਚੁੱਕੇ ਹਾਂ ਬਾਕੀ ਜਿਹੜੇ ਸਾਨੂੰ ਦੁਬਾਰਨ ਨੂੰ ਫਿਰਦੇ ਸੀ ਉਹ ਅੱਜ ਖੁਦ ਦੱਬ ਗਏ ਨੇ ਦੱਬੇ ਨਹੀਂ ਬੇਸਮੈਂਟ 'ਚ ਵੜ ਗਏ ਨੇ ਸੱਚਾਈ ਦੀ ਹਮੇਸ਼ਾ ਜਿੱਤ ਰਹੂਗੀ ਗਾਂਧੀ ਪ੍ਰਦਰਸ਼ ਨੰਬਰ 1 ਸੀ ਨੰਬਰ 1 ਹੈ ਨੰਬਰ 1 ਰਹੂਗਾ ਇਹਦੇ 'ਚ ਹੰਕਾਰ ਨਹੀਂ ਹੈ ਇਹਦੀ ਸੱਚਾਈ ਦੀ ਜਿੱਤ ਹੈ ਧੰਨਵਾਦ ਸਰ ਇਹ ਕਲੀਟਾ ਵੀ ਕਿਉਂ ਨਹੀਂ ਬਣਾਣਾ ਸਰ ਦੇਖੋ ਇਹ ਸਾਡੀ ਕਿਸਮਤ ਤਾਂ ਚਲੋ ਹੈ ਹੀ ਹੈ ਕਿ ਸਾ ਅਸੀਂ ਸੇਲ ਕਰ ਰਹੇ ਹਾਂ ਤੁਹਾਡੇ ਕੋ ਇਹ ਤੁਹਾਡੇ ਵੀ ਸੰਯੋਗ ਨੇ ਸਾਡੇ ਕੋਲੋਂ ਲੱਕੀ ਵਿਨਰਸ ਆਂਦੇ ਨੇ ਹਨਾ ਹਰ ਬੰਦਾ ਅੱਛੀ ਨੀਅਤ ਨਾਲ ਆਉਂਦਾ ਤੇ ਅਸੀਂ ਉਹਨੂੰ ਅੱਛੀ ਨੀਅਤ ਨਾਲ ਟਿਕਟ ਦਿੰਨੇ ਆ ਠੀਕ ਹੈ ਜੀ ਅਸੀਂ ਇਹ ਨਹੀਂ ਕਹਿੰਦੇ ਕਿ ਸਾਡਾ ਨਿਕਲੇ ਅੱਜ ਵੀ ਮੈਂ ਆਪਣੀ ਦੁਕਾਨ ਤੋਂ ਦੋ ਟਿਕਟਾਂ ਪਾਈਆਂ ਮੈਂ ਇਹ ਗੱਲ ਗਈ ਮੈਂ ਕਿਹਾ ਸਾਡਾ ਮੇਰਾ ਨਿਕਲੇ ਜਾਂ ਕਿਸੇ ਦਾ ਨਿਕਲੇ ਪਰ ਮੇਰੀ ਵੇਚੀ ਤੋਂ ਨਿਕਲੇ ਰੀਜ਼ਨ ਕਿਉਂਕਿ ਜਿਹੜੇ ਮੇਰੇ ਕੋਲ ਆਂਦਾ ਤੇ ਮੇਰੇ ਫਾਦਰ ਸਾਹਿਬ ਕੋਲ ਆਂਦਾ ਬਹੁਤ ਹੀ ਕਾਸਾਂ ਲੈ ਕੇ ਆਂਦਾ ਚਲੋ ਹਰ ਬੰਦਾ ਤਾਂ ਕਰੋੜਪਤੀ ਨਹੀਂ ਬਣ ਸਕਦਾ ਜੇ ਹਰ ਬੰਦਾ ਮੈਨੂੰ ਪਤਾ ਹੁੰਦਾ ਕਿ ਹਰ ਟਿਕਟ 'ਚ ਨਾਮ ਆ ਮੈਂ ਸਾਰੀਆਂ ਮੈਂ ਆਪਣੇ ਕੋਲ ਰੱਖ ਲੈਂਦਾ ਠੀਕ ਹੈ ਜੀ ਬਾਕੀ ਇਹੀ ਹੈ ਜੀ ਕਰੋੜਪਤੀ ਬਣਾਉਂਦੇ ਆਏ ਸੀ ਹੁਣ 10 ਕਰੋੜ ਦਾ ਇਨਾਮ ਆ ਰਿਹਾ ਅਗਲੀ ਬੰਪਰ ਦਾ ਨਿਊ ਇਅਰ ਬੰਪਰ ਦਾ ਉੱਚ 10 ਕਰੋੜ ਕੱਢਾਂਗੇ ਧੰਨਵਾਦ